ਚੈੱਕ ਬਈ। ਤੇ ਰੂੜੀ ਪਾਉਣ ਵਾਲੇ ਦਿਨ 5 ਲੀਟਰ ਡੀਜ਼ਲ ਪਾਇਆ ਸੀ ਝੋਟੇ 'ਚ ਤੇ 10 ਲੀਟਰ ਅੱਜ ਠੋਕਿਆ। ਇਹਨੂੰ ਹੁਣ ਅਸੀਂ 10 ਦਿਨ ਨਹੀਂ ਬੁਲਾਉਂਦੇ ਤੇ ਨਾ 10 ਦਿਨ ਸਾਨੂੰ ਇਹ ਬੁਲਾਵੇ। ਖੇਤ ਜਾਣ ਆਉਣ ਦੇ ਗੇੜੇ ਤੇ ਪੌਣਾ ਕੁ ਲੀਟਰ ਦਾ ਗੇੜਾ ਲਾ ਦਿੰਦਾ ਗਾ, 600-700 ਗ੍ਰਾਮ ਪੱਕਾ ਹੀ ਹੁੰਦਾ ਗਾ। ਤੇ ਆਸ਼ੇ ਦਾ ਇਹ ਫਾਇਦਾ ਹੁੰਦਾ। ਕਈ ਵੀਰ ਕਹਿੰਦੇ ਹੁੰਦੇ ਆਸ਼ਾ ਕਿੱਧਰ ਘੜੀਸੀ ਫਿਰਦੇ ਹੋਗੇ। ਕੱਲ੍ਹ ਮੈਂ 2-2.5 ਕਿੱਲਿਆਂ ਤੇ ਸੁਹਾਗਾ ਲਾ ਕੇ ਆਇਆ ਸੀਗਾ ਤੇ 1.5 ਕੁ ਕਿੱਲਾ ਹੀ ਖਾਧਾ ਇਸ ਨੌਜਵਾਨ ਨੇ। 17 ਲੀਟਰ ਹੋ ਗਿਆ। ਚਾਰ ਪਹਿਲਾਂ ਸੀ, ਮਤਲਬ ਪੈ ਗਿਆ 13 ਕੁ ਲੀਟਰ 'ਚ। ਬੜੀ ਢੋਲੀ 'ਚ ਪਾ ਕੇ ਅੱਧੋ ਵੱਧ ਕਰਕੇ ਪਾ ਤੀ ਆ। ਤੇ ਫਿਲਹਾਲ ਮੌਸਮ ਅੱਜ ਸੋਹਣਾ ਤੜਕੇ, ਰਾਤ ਨੂੰ ਮੀਂਹ ਲੈ ਕੇ ਹਟਿਆ ਦੋ ਤਿੰਨ ਵਾਰੀ। ਤੇ ਬਾਕੀ ਗੱਲਬਾਤ ਕਰਦੇ ਜਾਂਦੇ ਹੋਏ ਸਮਾਨ ਸੱਲਾ ਰੱਖ ਲਈਏ ਕਰ ਆਪਣਾ ਖੇਤ ਜਾਣ ਵਾਸਤੇ। ਜਾਨਵਰਾਂ ਨੇ ਲਾਈ ਹੋਈ ਸੋਹਣੀ ਰੌਣਕ ਤੇ ਚਾਰ ਚੁਫੇਰੇ ਘੁਲਿਆ ਹੋਇਆ ਬੱਦਲ। ਰਾਤ ਨੂੰ ਆਇਆ ਹੋਇਆ ਮੀਂਹ 2 ਕੁ ਵਜੇ ਦੇ ਆਸ-ਪਾਸ ਆਇਆ ਸੀ ਤੇ ਕੰਮ ਚਿੱਕੜੋ ਚਿੱਕੜੀ ਹੋਇਆ ਪਿਆ। ਤੇ ਇੱਧਰ ਮਾਤਾ ਜੀ ਇਹ ਰੋਟੀ ਲੱਗ ਗਏ ਆ ਤੇ ਅਸੀਂ ਖੇਤ ਚੱਲੇ ਆ। ਮਾਤਾ ਜੀ, ਰੋਟੀ ਬਾਅਦ ਚ ਆ ਜੂਗੀ।
ਚੰਗਾ ਭਾਈ, ਧੰਨਵਾਦ ਤੁਹਾਡੇ, ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਸਤਿ ਸ੍ਰੀ ਅਕਾਲ।
ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਵੀ ਜ਼ਰੂਰ ਕਰਿਓ। ਤੇ ਬਾਏ, ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਦੂਹਰੀ ਵਾਰ ਫੇਰ ਜਿੰਨੇ ਮੇਰੇ ਪੁੱਤ ਧੀ ਭੈਣ ਭਾਈ ਜੁੜੇ ਹੋ channel ਤੇ, ਤੁਹਾਡੇ ਧੰਨਵਾਦ। ਰੋਟੀ ਖਾ ਲਓ ਜੇ ਕਿਸੇ ਨੂੰ ਭੁੱਖ ਲੱਗੇ ਮੇਰੇ ਕੋਲ ਆ ਕੇ।
ਠੀਕ ਆ ਮੰਮੀ, ਚੱਲਦੇ ਆ।
ਚੱਲ ਚਲੋ, ਚੰਗਾ।
ਹਾਂ।
ਆਓ ਰੋਟੀ ਲੈ ਕੇ।
ਕੋਈ ਗੱਲ ਨਹੀਂ, ਉਹਨੇ ਚੱਲ ਮਾੜਾ ਮੋਟਾ ਕੰਮ ਕਰ ਲੈਨੇ ਜਾ ਕੇ। ਆ ਮਨਪ੍ਰੀਤ ਗਿਆ ਹੋਇਆ ਖੇਤ, ਘੰਟਾ ਹੋ ਗਿਆ। ਕੰਮ ਕਾਰ ਇਹ ਆ ਕਿ ਆਹ ਡੱਕੇ ਜਿਹੇ ਲਾਉਣੇ ਆ ਥੋੜ੍ਹੇ ਜਿਹੇ, ਕੂੰਜਾ ਜਿਹਾ ਹਜੇ ਰਹਿੰਦਾ, ਮਤਲਬ ਇੱਕ ਡੱਬਰ ਜਿਹੇ 'ਚ ਜਿਹੜੇ ਝੱਗ ਜਿਹੀ ਨਾਲ ਮੱਚੇ ਸੀਗੇ। ਤੇ ਬਾਕੀ ਗੱਲਬਾਤ ਕਰਦੇ ਆ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 19 ਹਾੜ, 2 ਜੁਲਾਈ, ਵਰ੍ਹਾ 2024। 19 ਹੋ ਗਿਆ ਨਾ ਅਮਰੀਕਾ? ਹੈ 19 ਆ ਮੰਮੀ, ਹਨਾ? 19 ਅਮਰੀਕਾ, ਅਮਰੀਕਾ ਕਹਿੰਦਾ 20 ਨਾ ਹੋ ਗਿਆ ਹੋਵੇ। ਤੇ ਅਮਰੀਕਾ ਆਪਣੇ ਹੈਪੀ ਦਾ ਭਾਈ ਹੈਗਾ, ਮਾਸੀ ਦਾ ਮੁੰਡਾ। ਤੇ ਖੈਰ, ਜੀ ਆਇਆਂ ਨੂੰ ਸਾਰਿਆਂ ਦਾ ਇੱਕ ਵਾਰ ਫੇਰ ਤੋਂ। ਚੱਲਦੇ ਆਂ ਖੇਤ। ਆਹ ਖੜਾ ਜੱਕਾ ਆਪਣਾ ਤਿਆਰ। ਕਰਦੇ ਆਂ ਦਿਨ ਦਾ ਪੂਰਾ ਕੰਮ ਕਾਰ। ਤੇ ਖੈਰ ਧੰਨਵਾਦ, ਲਾਈਕ ਸ਼ੇਅਰ subscribe ਕਰਦੇ ਰਹੋ। ਆਇਆ ਗੱਗੂ।
ਉਹ ਬੱਲੇ, ਤੇ ਆ ਚੱਕ ਲਈ ਸੁਭਾਗੀ ਜੀ ਉੱਧਰ ਦੀ, ਕੈਂਪਰ ਫੁੱਟ ਜਾਣਗੇ। ਭੰਨਣੇ ਆਗੇ ਇਹ। ਫਿਰ ਉਹੀ ਗੱਲਾਂ ਯਾਰ ਗੱਗੂ। ਹਾਂ, ਇਹਦੀ ਅੱਜ ਤਾਂ ਲੋੜ ਹੈ ਨਹੀਂ ਖੈਰ।
ਗਾਹਾਂ ਕਰ ਲਾ ਯਾਰ।
ਗਾਹਾਂ ਕਿੱਧਰ ਕਰ ਲਾਂ ਯਾਰ ਮੈਂ ਫਿਰ?
ਫੋਨ ਤਾਂ ਹੱਥ
ਦੇਖ ਲਿਆ, ਦੇਖ ਲਿਆ, ਇਹ ਚੋਬਰ ਤੜਕੀ ਅੱਜ। ਮੈਂ ਛੱਡਿਆ, ਮੈਂ ਛੱਡਿਆਗਾ, ਮੈਂ ਛੱਡੀ ਆ ਸੁਭਾਗੀ। ਮੈਂ ਤੈਨੂੰ ਕੀ ਆਖਿਆ, ਉੱਧਰ ਦੀ ਆ ਭਾਈ ਸੁਭਾਗੀ, ਇੱਧਰ ਦੀ ਕੈਂਪਰ ਪਏ।
ਫੋਨ ਨੂੰ ਜੇਬ ਚ ਪਾ।
ਕਿਉਂ ਪਾ ਲਾਂ ਫੋਨ ਜੇਬ 'ਚ? ਹੁਣ ਫੇਰ ਭੰਨ ਦੇ ਉਧਰੋਂ। ਆ ਦੇਖ ਲਓ ਬਈ। ਐ ਨਹੀਂ, ਦੇਖ ਲੈ। ਆ ਇਹਨੂੰ ਹੋਰ ਤੋੜ ਦੇ ਇੱਕ ਵਾਰੀ, ਮਾਰ ਖਿੱਚ ਕੇ ਇਹਨੂੰ। ਬੱਲੇ ਬੱਲੇ ਬੱਲੇ, ਲੱਗੀਆਂ ਪਈਆਂ ਰੌਣਕਾਂ ਤੜਕੇ ਖੇਤਾਂ 'ਚ। ਤੇ ਆਹ ਸੁਹਾਗੀ ਜੀ ਆਪਾਂ ਧਰ ਲਿਆਏ। ਹਾਂ, ਹਾਲੇ ਇਹਦੀ ਲੋੜ ਤਾਂ ਹੈ ਨਹੀਂ ਸੀ ਅੱਜ। ਫਿਰ ਆਏਂ ਆ, ਜਿੱਦੇ ਲੋੜ ਹੋਈ ਉਹਦੇ ਮੌਕੇ ਤੇ ਕਈ ਵਾਰੀ ਚੱਕ ਕੇ ਨਹੀਂ ਲਿਆਈ ਜਾਂਦੇ, ਸਮਾਨ ਸਾਲਾ ਵੱਧ ਹੋ ਜਾਂਦਾ ਟਰੈਕਟਰ ਦੇ ਮਗਰ। ਹਾਂ, ਤਾਂ ਕਰਕੇ। ਆ ਮੀਂਹ ਕਿੰਨਾ ਕੁ ਆਇਆ? ਮੀਂਹ ਬਸ ਥੋੜਾ ਹੀ ਆ, ਤਿੰਨ ਚਾਰ ਕੁੰਗਲਾਂ ਹੋਊਗਾ ਮਤਲਬ। ਆਹ ਦੇਖ ਲਓ ਸੁੱਕੇ ਵਾਹਣ 'ਚ। ਹਾਂ, ਥੋੜੀ ਜਿਹੀ ਪੇਪੜੀ ਜਿਹੀ ਗਿੱਲੀ ਗਈ ਆ ਤੇ ਪਈਆਂ 'ਚ ਚੱਕੜ ਚੱਪਾ, ਹਾਂ, ਵੱਧ ਹੋ ਗਿਆ। ਹਾਂ, ਠੀਕ ਆ ਵੀਰੇ, ਠੀਕ ਹੀ ਚਾਹੀਦਾ ਨੇ ਛੋਟੇ ਭਾਈ। ਹਾਂ, ਸੋਹਣੀ ਠੰਡੀ ਚੱਲਦੀ ਹੋਈ ਹਵਾ, ਹਾਂ, ਸੋਹਣਾ ਮੌਸਮ ਆ। ਮੀਂਹ ਤਾਂ ਬਾਹਲਾ ਨਹੀਂ ਪਿਆ, ਪਰ ਹਰੇ ਹੁਰੇ ਜਿਹੇ ਧੋਤੇ ਗਏ ਤੇ ਚੌਲਾਂ ਨੂੰ, ਝੋਨੇ ਨੂੰ ਵੀ ਇੰਨੇ ਨਾਲ, ਹਾਂ, ਆਸਰਾ ਹੋਊਗਾ। ਤੇ ਇੱਧਰ ਆਪਣਾ ਨੌਜਵਾਨ, ਹਾਂ, ਪਨੀਰੀ ਦੀਆਂ ਗੁੱਟੀਆਂ ਪੱਟੀ ਬੈਠਾ ਤਿਆਰ, ਉਡੀਕੀ ਜਾਂਦਾ ਸੀਗਾ ਮੈਨੂੰ। ਤੇ ਗੱਗੂ ਆਇਆ ਨਹੀਂ ਖੈਰ ਮੇਰੇ ਨਾਲ, ਕਹਿੰਦਾ ਮੈਂ ਤਾਂ ਭਾਪੇ ਨਾਲ ਆਊਂਗਾ ਰੋਟੀ ਲੈ ਕੇ। ਤੇ ਆਹ ਖੂੰਜਾ ਜਿਹਾ ਰਹਿੰਦਾ ਆਹ ਡੱਗਰ 'ਚ, ਇੱਧਰ ਝੱਗ ਨੇ ਬਾਹਲਾ ਕੰਮ ਖਰਾਬ ਕਰਿਆ ਸੀਗਾ। ਤੇ ਇੱਥੇ ਹਿਲਾਉਣੇ ਆ ਡਿਊਟੀ ਤੇ ਮਗਰ ਹੀ ਆ ਜੂਗੀ ਰੋਟੀ। ਹੋਰ ਠੀਕ ਹੈ? ਠੀਕ ਆ, ਵਧੀਆ। ਠੀਕ ਹੈ। ਤੇ ਇਹਨੂੰ ਆਏ ਨੂੰ ਘੰਟਾ ਸਵਾ ਘੰਟਾ ਹੋ ਗਿਆ, ਪਹਿਲਾਂ ਗੇੜੇ ਫੇੜੇ ਮਾਰ ਲਿਆ ਵਾਹਣ ਉੱਤੋਂ ਦੀ। ਤੇ ਬਾਕੀ ਠੀਕ ਹੈ ਕੰਮ। ਉਮੀਦ ਕਰਦੇ ਹਾਂ ਦੁਬਾਰੇ ਮੀਂਹ ਆ ਜਾਵੇ ਅੱਜ। ਵਾਹਿਗੁਰੂ, ਵਾਹਿਗੁਰੂ। ਬੋਲ ਤਾਂ ਮਾਰ ਦਿਓ ਸਾਨੂੰ ਵੀ ਰੋਟੀ ਖਾ ਲਓ। ਰੋਟੀ ਆ ਗਈ ਤੇ ਨਾਲ ਉਹ ਨੌਜਵਾਨ ਵੀ ਆ ਗਿਆ ਜਿਹੜਾ ਕਹਿੰਦਾ ਸੀਗਾ ਮੈਂ ਤਾਂ ਰੋਟੀ ਨਾਲ ਹੀ ਆ ਜਾਊਂਗਾ। ਹਾਂ, ਖੈਰ, ਆਕੜ ਗਿਆ ਸੀ ਮੇਰੇ ਨਾਲ ਥੋੜਾ ਜਿਹਾ। ਮੈਨੂੰ ਕਹਿੰਦਾ ਮੈਂ ਤੇਰੇ ਨਾਲ ਨਹੀਂ ਜਾਂਦਾ ਕਦੋਂ। ਚੱਲ ਮੈਂ ਕਿਹਾ, ਕੋਈ ਨਾ, ਵੈਸੇ ਠੀਕ ਹੈਗਾ ਕੰਮ ਕਾਰ ਨੂੰ। ਜਰਵਾਣਾ ਕਈ ਵਾਰੀ ਘੇਸਲ ਜਿਹਾ ਵੱਟ ਜਾਂਦਾ ਹੈਗਾ ਉਹ। ਹਾਂ, ਚੋਬਰ ਠੀਕ ਹੈ, ਨਰਮ ਹੈਗਾ। ਆ ਜਾ, ਛਕ ਲਈਏ ਦੋ ਦੋ ਫੁਲਕੇ। ਓਏ। ਆ ਗਿਆ ਚੋਬਰ, ਹੁਣ ਕੱਢਾਂ ਕੰਮ ਦੀ ਧੁੱਕੀ ਅਸੀਂ। ਪ੍ਰਸ਼ਾਦਾ ਪਾਣੀ ਛਕ ਲਿਆ ਤੇ ਐਂ ਤਾਂ ਅਸੀਂ ਮਾੜਾ ਮੋਟਾ ਰੁੱਸਾ ਰਸਾਈ ਕਰਦੇ ਹੁੰਨੇ ਆ, ਹਾਂ, ਕਿ ਇਹਦੇ ਨਾਲ ਨਜ਼ਰ ਨਹੀਂ ਲੱਗਦੀ।
ਚੈੱਕ। ਹਾਂ, ਇੱਥੋਂ ਤੱਕ ਤਾਂ ਲਾਈ ਸੀ ਪਾਂ ਤੋਂ ਤੇ। ਔਰ ਫਿਰ ਗੱਗੂ ਬੜੀ ਉਹ ਮਿੱਤਰ।
ਉਹ ਪਰੇ ਹਟ ਜਾ।
ਉਹ ਮੈਂ ਗੁੱਟੀ ਦਾ ਉਹ ਮੂੰਹ ਚ ਮੈਂ ਆਈ ਕਰਤਾ ਹੋਈ ਬੇਕਾਰੀ ਹੈ ਗੱਗੂ ਯਾਰ।
ਏ ਦੀਪ।
ਮੈਂ ਤਾਂ ਆਪਦੀ ਬਾਂਹ ਤੋੜਦਾ ਉੱਥੋਂ ਕਿ ਇੱਧਰ ਆਵਾਂ। ਉਹ ਦਰਪਾ ਦੀ ਮਨਪ੍ਰੀਤ ਨਾਲ ਸਾਥੀ ਅੱਜ ਨੌਜਵਾਨ ਨੇ, ਕਹਿੰਦਾ ਕੋਈ ਲਿਹਾਜ਼ ਨਹੀਂ ਗੀ ਆਪਣੀ, ਤੇ ਹੌਲੀ ਹੌਲੀ ਮੰਨਣਗੇ ਬਾਬੇ। ਖੈਰ ਹਲੇ ਗਰਮ ਹੈ ਇੰਜਣ ਠੰਡ 'ਚ ਵੀ। ਓ ਵਾਹਿਗੁਰੂ ਜੀ। ਚੈੱਕ ਆ ਪਿੱਦੀ ਜੀ ਚਿੜੀ, ਹਾਂ ਹਾਂ, ਠੁੰਗ 'ਚ ਚੱਕੀ ਫਿਰਦੀ ਆ ਉਹ ਆਪਣੇ। ਹਾਂ, ਸੁੱਕੇ ਕੱਖ ਜੇ ਆਲਣਾ ਪਾਉਣ ਨੂੰ ਕੋਈ ਜਗ੍ਹਾ ਦੇਖ ਰਹੀ ਹੈ। ਬਹੁਤ ਚਿਰ ਤੈਨੂੰ ਦੇਖੀ ਜਾਂਦਾ ਸੀ ਮੈਂ। ਇਹਨਾਂ ਦੀ ਵੀ ਕਿੰਨੀ ਮਿਹਨਤ ਹੁੰਦੀ ਆ ਵਿਚਾਰਿਆਂ ਦੀ। ਉਦੋਂ ਬੜਾ ਦੁੱਖ ਹੁੰਦਾ ਗਾ ਜਦੋਂ ਕੋਈ ਇਹ ਹਰਾ ਵੱਢਣ ਵੇਲੇ ਬਾਅਦ ਚ ਪਤਾ ਲੱਗਦਾ, ਜਦੋਂ ਰੁੱਗ ਵੱਢ ਲੈਂਦੇ ਵੀ ਇਹਦੇ ਚ ਆਲਣਾ ਸੀ। ਕਈ ਵਾਰੀ ਇਹ ਵੀ ਹੁੰਦਾ ਆਂਡੇ ਜਾਂ ਬੱਚੇ ਹੁੰਦੇ ਆ। ਹਾਂ, ਪਿਛਲੇ ਸਾਲ ਹੋਇਆ ਸੀ ਉੱਥੇ ਆਪਣੇ ਬਾਜਰੇ 'ਚ, ਹਾਂ, ਬੜਾ ਦੁੱਖ ਹੋਇਆ ਸੀ। ਫਿਰ ਉਹੀ ਟਾਂਡੇ ਉੱਥੇ ਮੈਂ ਖੜਾ ਤੇ ਸੀ ਦੁਬਾਰੇ ਟੋਆ ਜਿਹਾ ਕਰਕੇ। ਹਾਂ, ਖੈਰ ਕਈ ਦਿਨਾਂ ਬਾਅਦ ਮੀਂਹ ਝੱਖੜ 'ਚ ਕੰਮ ਖਰਾਬ ਹੋ ਗਿਆ ਸੀਗਾ, ਅੰਡੇ ਜੇ ਖਿਲਰੇ ਪਏ ਸੀਗੇ, ਤਾਂ ਉਹੀ ਜਿਹੀ ਗੱਲਬਾਤ ਫਿਰ ਉਹ ਦੁੱਖਦਾਈ ਹੁੰਦੀ ਹੈਗੀ। ਖੈਰ ਚੋਬਰਾਂ ਨੇ ਰੋਟੀ ਖਾਣ ਤੋਂ ਬਾਅਦ ਇੱਕ ਝੁੱਟੀ ਲਾ ਲਈ ਆ, ਚਾਰ ਚਾਰ ਪੰਜ ਪੰਜ ਰੋਟੀਆਂ ਲਾਤੀਆਂ। ਹਾਂ, ਭਰਿਆ ਪਿਆ ਚਾਹ ਦਾ ਜੱਗ ਜਿਹੜਾ ਘਰੋਂ ਰੋਟੀ ਦੇ ਨਾਲ ਹੀ ਆਇਆ ਸੀਗਾ, ਤੇ ਉਹਨੇ ਪਾਉਂਦੇ ਆ ਭਾਂਡਿਆਂ 'ਚ, ਪੀਂਦੇ ਆ, ਮੌਸਮ ਦਾ ਨਜ਼ਾਰਾ ਲੈਂਦੇ ਆ। ਤੇ ਨਾਲ ਚੋਬਰ ਥੋੜ੍ਹਾ ਥੋੜ੍ਹਾ ਮੰਨ ਗਿਆ, ਗੱਲੀ ਬਾਤੀ ਮੈਨੂੰ ਬੁਲਾਈ ਜਾਂਦਾ ਸੀਗਾ, ਤੇ ਉਹ ਢੱਕ ਲਿਆ ਮੂੰਹ, ਸ਼ਰਮਾ ਗਿਆ। ਤੇ ਖੈਰ ਕੋਈ ਨਹੀਂ, ਘੰਟੇ ਕੁ ਤੱਕ ਮੀਂਹ ਆ ਜਾਣਾ। ਵੈਸੇ ਸਾਡਾ ਇੱਧਰ ਡੱਕੇ ਲਾਉਣ ਵਾਲਾ ਤਾਂ ਗੱਗੂ ਬਾਈ ਧੱਕਾ, ਤੇ ਲਾਈਟ ਆ ਜੂਗੀ ਦੁਪਹਿਰ ਬਾਅਦ, ਪਾਣੀ ਛੱਡ ਦਿਆਂਗੇ ਦੁਬਾਰੇ, ਤੇ ਉਹਨੇ ਕੰਮ ਨਿਬੇੜਦੇ ਆ, ਫੇਰ ਅਗਲੇ ਕੰਮ ਕਾਰ ਨੂੰ ਹੱਥ ਪਾਵਾਂਗੇ। ਖੋਲ ਜਾ ਸਿਮ ਸਿਮ। ਗਲਾਸ ਚ ਪੀਏਗਾ ਕਿ ਬਾਟੀ ਚ ਗੱਗੂ? ਓਏ ਗੱਗੂ,
ਹੈਲੋ।
ਹੁਣ ਕੋਲੇ ਚ ਪਿਆ ਦੇਣਾ। ਲੈ ਫੜੀ ਛੋਟੇ ਭਾਈ, ਛੋਟੇ ਭਾਈ ਚਾਹ। ਹੈਲੋ, ਉਹ ਤੈਨੂੰ ਬੁਲਾਉਣਾ ਮੱਲਾ, ਚੱਕ ਲਈ। ਡੋਲ ਨਾ ਦੇਈਂ, ਨਾਲੇ ਇਹਦੇ ਪਿੱਛੇ ਲੇਟ ਜੇ ਸਿਰ ਧਰ ਲੈ ਕਾਲਜ ਚ। ਵਾਹਿਗੁਰੂ।
11 ਵੱਜ ਕੇ 26 ਮਿੰਟਾਂ ਦਾ ਟਾਈਮ ਹੋ ਗਿਆ। ਅੱਜ ਤਾਂ ਜਦੋਂ ਦੇ ਆਏ ਆ ਢੂਈ ਨਹੀਂ ਚੱਕੀ ਜਾਵਾਂ। ਉਹ ਉਧਰੋਂ ਲੱਗੇ ਸੀਗੇ ਨਾਲ ਨਾਲ ਆਏ ਨੂੰ ਪਾਂਤਾ ਲਾਈਆਂ, ਫਿਰ ਇਧਰੋਂ ਐਂ ਲੈ ਕੇ ਆਏ। ਤੇ ਜਦੋਂ ਨੂੰ ਢੂਈ ਚੱਕਣ ਵਾਲੇ ਸਿੱਧੇ ਹੋਣ ਲੱਗਦੇ ਆ, ਪਨੀਰੀ ਮੁੱਕੀ ਤੇ ਉਦੋਂ ਨੂੰ ਸਾਡੇ ਵਾਲਾ ਲਿਆ ਕੇ ਹੋਰ ਧਰ ਦਿੰਦਾ ਗਾ ਪਨੀਰੀ। ਉਹ ਖੜਾ ਪਨੀਰੀ ਕੋਲੇ, ਪਨੀਰੀ ਨਹੀਂ ਕਹਿੰਦਾ ਤੁਹਾਡੇ ਕੋਲੇ ਮੁੱਕਣ ਦਿੰਦਾ। ਤੇ ਦਿਨ ਖੈਰ ਅੱਜ ਸੋਹਣਾ, ਧੁੱਪ ਨਹੀਂ ਹੈਗੀ, ਬੱਦਲਬਾਈ ਆ, ਹਲਕਾ ਜਿਹਾ ਸੂਰਜ ਆ ਦਿਖਾਈ ਦਿੱਤਾ ਗਾ। ਤੇ ਕਈ ਵੀਰ ਭਾਈ ਕਹਿੰਦੇ ਹੁੰਦੇ ਆ ਜਦੋਂ ਇਹ ਸੂਰਜ ਨਹੀਂ ਹੁੰਦਾ ਤੇ ਸੋਲਰ ਮੋਟਰ ਉਦੋਂ ਕਿਵੇਂ ਚੱਲਦੀ ਆ। ਥੋੜਾ ਜ਼ੂਮ ਕਰਕੇ ਦਿਖਾਵਾਂ, ਉਹ ਸਾਹਮਣੇ ਸਕਰੀਨ ਦੇ ਜਮਾਂ ਵਿਚਾਲੇ ਸੋਲਰ ਮੋਟਰ ਚੱਲੀ ਜਾਂਦੀ ਆ, ਵਧੀਆ ਸੋਹਣਾ ਪਾਣੀ ਕੱਢੀ ਜਾਂਦੀ ਆ। ਇੰਨੇ ਕੁ ਜੋਸ਼ ਨਾਲ ਹੀ ਇਹ ਹਾਂ ਵਧੀਆ ਪਾਣੀ ਕੱਢ ਦਿੰਦੀ ਆ। 3 ਇੰਚ ਪ੍ਰੈਸ਼ਰ ਦਾ ਕੱਢਦੀ ਹੁੰਦੀ ਆ ਤੇ ਉਨੇ ਹੀ ਸੁੱਕ ਨਾਲ ਉਹਦਾ ਚੱਲੀ ਜਾਂਦਾ। ਗਵਾਂਢੀਆਂ ਦੀ ਮੋਟਰ ਹੈਗੀ। ਤੇ ਸਿਆਲ 'ਚ ਵੀ ਐਂ ਇਹ ਪੁੱਛਦੇ ਸੀਗੇ ਵੀਰੇ ਸਿਆਲ 'ਚ ਕਿਵੇਂ ਹੁੰਦਾ ਗਾ। ਸਿਆਲ 'ਚ ਵੀ ਇੰਨਾ ਕੁ ਇਹ ਡੰਗ ਜਿਹਾ ਲਾ ਦਿੰਦੀ ਆ। ਸੂਰਜ ਜਮਾਂ ਲੇਟ ਨਿਕਲ, ਮਤਲਬ 10-11 ਕੁ ਵਜੇ ਚੱਲ ਜਾਂਦੀ ਹੁੰਦੀ ਆ ਸਿਆਲ 'ਚ। ਸਿਆਲ 'ਚ ਚੱਲਦੀ ਆ, ਥੋੜੀ ਚੱਲਦੀ ਆ ਬਸ, 3-4 ਕੁ ਵਜੇ ਨੂੰ ਸੂਰਜ ਫਿਰ ਗਾਇਬ ਹੋ ਜਾਂਦਾ ਗਾ ਉਦੋਂ ਨੂੰ। ਹਾਂ ਲਾ ਲਓ 4, 5, 6 ਘੰਟੇ ਸੋਹਣਾ ਚੱਲ ਜਾਂਦੀ ਹੈ। ਚੱਲ ਮੱਠਾ ਮੱਠਾ ਉਹਨੇ ਰੋਜ਼ ਰੋਜ਼ ਥੋੜੀ ਥੋੜੀ ਹਾਂ ਰਮੀ ਜਾਂਦੀ ਹੈ ਕਣਕ। ਹਾਂ ਬਾਕੀ ਲੋਟ ਆ, ਸੋਹਣਾ ਮਾਹੌਲ ਆ, ਜੀ ਲੱਗਿਆ ਹੋਇਆ ਥੋੜਾ ਥੋੜਾ। ਉਧਰੋਂ ਪਤੰਦਰਾ ਜਾ ਨਹੀਂ ਬੋਲਦਾ ਮੇਰੇ ਨਾਲ। ਹੈਲੋ ਝਾਤੀ ਗੱਗੂ, ਐਂ ਤਾਂ ਬੋਲ ਪਿਆ, ਗੱਲੀ ਬਾਤੀ ਸਾਂਝ ਹੀ ਪਾਈ ਜਾਂਦਾ। ਜਦੋਂ ਮਨਪ੍ਰੀਤ ਪਹਿਲਾਂ ਇੱਥੇ ਨਾਲ ਮਾਤ ਲਵਾਈ ਜਾਂਦਾ ਸੀਗਾ, ਜਦੋਂ ਕੋਈ ਰੁੱਸਿਆ ਜਾਂਦਾ ਫਿਰ ਉਦੋਂ ਐਂ ਹੀ ਹੁੰਦਾ ਗਾ, ਹੌਲੀ ਹੌਲੀ ਗੱਲਾਂ ਬਾਤਾਂ ਨਾਲ ਦੂਜੇ ਦੀ ਗੱਲਬਾਤ ਵਿੱਚ ਦੀ ਸਾਂਝ ਹੀ ਪੈ ਜਾਂਦੀ ਆ। ਵੈਸੇ ਐਡੀ ਕੋਈ ਗੋਲੀ ਨਹੀਂ ਚੱਲੀ, ਤੜਕੇ ਮਾੜਾ ਜਿਹਾ ਮਨ ਮਟਾਵ ਜਿਹਾ ਹੋਇਆ ਸੀਗਾ। ਉਹ ਠੀਕ ਆ, ਨੌਜਵਾਨ ਗੱਲਾਂ ਬਾਤਾਂ ਕਰਕੇ ਆਏ ਪਹਿਲਾਂ। ਹੁਣ ਜਦੋਂ ਮਨਪ੍ਰੀਤ ਵਗ ਗਿਆ ਉਦੋਂ ਫਿਰ ਚੁੱਪ ਜੇ ਕਰ ਗਿਆ। ਫਿਰ ਗਾਣਾ ਵਜਾਣਾ ਲਾ ਕੇ ਡੰਗ ਲਾ ਲਾਂਗੇ। ਤੇ ਇਧਰੋਂ ਪੱਪੂ ਤੇ ਹੈਪੀ, ਉਹਨਾਂ ਦਾ ਵੀ ਉਹੀ ਪਾਸਾ, ਪਰਲਾ ਪਾਸਾ, ਪਰਾਂ ਨੂੰ ਹਵਾ ਚੱਲਦੀ ਸੀਗੀ। ਠੀਕ ਆ, ਠੀਕ ਆ, ਲੋਟ ਆ ਮਾਹੌਲ ਬਾਹਲਾ ਵਧੀਆ ਕਹਿੰਦੇ ਨੌਜਵਾਨ। ਹਾਂ ਖੈਰ ਅੱਜ ਇਹੋ ਜਿਹੇ ਕੰਮ ਵਾਲਾ ਦਿਨ ਹੈਗਾ। ਹੱਸਦਾ ਲੈ ਉਹਦਾ ਬਈ ਬੋਲੀ ਜਾਂਦਾ ਥੋੜਾ ਥੋੜਾ, ਜਦੋਂ ਮੈਂ ਕੈਮਰਾ ਚਲਾ ਲੈਂਦਾ ਉਦੋਂ ਜਮੀ ਚੁੱਪ ਕਰ ਜਾਂਦਾ। ਉਹ ਆਉਂਦਾ ਗੁੱਟੀਆਂ ਚੱਕੀ ਜਮਾਂ, ਇਹਨੇ ਅੱਜ ਸਾਨੂੰ ਪਾਣੀ ਵੀ ਨਹੀਂ ਪੀਣ ਦਿੱਤਾ। ਇਹ ਥੋੜਾ ਜਿਹਾ ਭੈੜਾ ਸਾਡਾ ਨੌਜਵਾਨ ਕੰਮ ਕਾਰ ਦੇ ਪੱਖ ਨੂੰ ਚੀੜਾ ਵੱਧ ਹੈਗਾ। ਤੇ ਇੰਨੀ ਕੀ ਗੁੱਟੀ ਰਹਿੰਦੀ ਸੀ ਕਿ ਮੈਂ ਕਿਹਾ ਯਾਰ ਆ ਕੇ ਪਾਣੀ ਪੀ ਕੇ ਆਉਂਦੇ। ਫਿਰ ਆਪ ਨੂੰ ਵੀ ਲਾਲਚ ਜਿਹਾ ਹੋ ਜਾਂਦਾ ਜਦੋਂ ਐ ਵੀ ਚੱਲ ਗੁੱਟੀਆਂ ਪਈਆਂ ਹਾਂ ਲਾਉਣੇ ਆ ਹਜੇ ਹੋਰ। ਇੱਥੇ ਅੱਗੇ ਹੀ ਸਿੱਟਦੀ ਓ ਬਸ।
ਇੱਥੇ ਤੇ ਖਾਲੀ ਜਿਹੇ ਥਾਂ 'ਚ। ਬਸ ਇੱਥੋਂ ਤੱਕ ਪਹੁੰਚ ਜੂ ਇਹਦੇ ਨਾਲ। 12:45 ਵਜੇ ਦਾ ਸਮਾਂ ਹੋ ਗਿਆ। ਹਾਂ, ਪਾਣੀ ਧਾਣੀ ਪੀਣ ਖੜ੍ਹੇ ਸੀ, ਨਾਲ ਹੀ ਦੋ ਚਾਰ ਕਮੈਂਟ ਪੜ੍ਹੇ ਸੀ। ਕੱਲ੍ਹ ਰੂੜੀ ਖਿਲਾਰ ਕੇ ਗਏ ਸੀ ਮੈਂ ਤੇ ਗੱਗੂ ਹੱਥੀਂ ਕਹੀਆਂ ਨਾਲ। ਹਾਂ, ਉੱਤੋਂ ਦੀ ਸੁਹਾਗਾ ਫੇਰਤਾ ਸੀਗਾ ਇਹ, ਕਿ ਮੈਂ ਕਿਹਾ ਡਲੇ ਜਿਹੇ ਫਿਸ ਜਾਣਗੇ, ਨਾਲੇ ਮੌਸਮ ਖਰਾਬ ਸੀਗਾ ਫਿਰ ਤਾਂ ਕਰਕੇ। ਤੇ ਇੱਕ ਦੋ ਬਾਈ ਕਹਿੰਦੇ ਸੀ ਬਾਈ ਇੰਨਾ ਖੱਬਾ ਖੂਨ ਹੋਵੇ ਕਹੀਆਂ ਨਾਲ ਤੁਸੀਂ ਖਿਲਾਰੀ ਤੇ ਤੁਸੀਂ ਸੁਹਾਗਾ ਫੇਰ ਦਿੰਦੇ, ਛੋਟੀਆਂ ਛੋਟੀਆਂ ਢੇਰੀਆਂ ਸੀ। ਤੇ ਇੱਕ ਬਾਈ ਕਹਿੰਦਾ ਸੀ ਲਿੰਕਾਂ ਮਗਰ ਪਾਉਣ ਵਾਲਾ ਸੁਹਾਗਾ ਲਾ ਦਿੰਦੇ। ਹਾਂ ਠੀਕ ਹੈ ਬਈ, ਪਰ ਉਹੋ ਜਿਹੀ ਗੱਲ ਨਹੀਂ ਬਣਦੀ ਨਾ। ਇੱਕ ਸਰਤਾਜ ਦਾ ਗਾਣਾ ਤੁਸੀਂ ਸੁਣਿਆ ਹੋਊਗਾ, ਬੰਦੇ ਦੇ ਹੱਥਾਂ ਵਰਗਾ ਔਜ਼ਾਰ ਨਹੀਂ ਬਣਿਆ, ਇੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਉਹੀ ਗੱਲਬਾਤ ਆ ਬਈ, ਸੁਹਾਗਿਆਂ ਦੀ ਵੀ ਉਹੀ ਕਰਾਹੀ ਵਾਲੀ ਗੱਲਬਾਤ ਹੋ ਜਾਂਦੀ, ਉਹ ਜਿਹੜੀ ਲਿੰਕਾਂ ਮਗਰ ਪਾਉਂਦੇ ਆ ਜਿਹੜਾ ਊਚ ਨੀਚ ਹੋ ਜਾਂਦੀ ਹੈ ਕਿ ਫਿਰ ਦੌੜੀਆਂ ਛੱਡ ਜਾਂਦੇ ਆ। ਤੇ ਆਹ ਸਿੰਪਲ ਸੁਹਾਗੇ ਨਾਲ ਜਿਹੜਾ ਬਾਈ ਕਹਿੰਦਾ ਸੀਗਾ ਛੋਟੀਆਂ ਢੇਰੀਆਂ ਸੀ ਬਈ ਐਂ ਖਿਲਾਰ ਦਿੰਦੇ। ਹਾਂ, ਸੁਹਾਗੇ ਨਾਲ ਬਈ ਉਹ ਗੱਲ ਨਹੀਂ ਬਣਦੀ ਸੀਗੀ, ਉਹ ਥਾਂ 'ਚ ਪੇ ਦਿੰਦਾ ਉੱਥੇ ਹੀ, ਉਹ ਜਿੱਥੇ ਵੱਧ ਰਹਿ ਜਾਂਦੀ ਆ ਰੂੜੀ, ਉੱਥੇ ਫਿਰ ਫਸਲ ਦੇ ਡੱਕੇ ਮੱਚਦੇ ਹੈਗੇ ਤੇ ਉਹੋ ਜਿਹੀ ਗੱਲਬਾਤ ਹੋ ਜਾਂਦੀ ਆ। ਤੇ ਹੱਥਾਂ ਨਾਲ ਖੈਰ ਮਿਹਨਤ ਕਰਨੀ ਵੀ ਚੰਗੀ ਗੱਲ ਹੁੰਦੀ ਹੈਗੀ, ਤੇ ਆਪਦੀ ਜਿੰਨੀ ਕੁ ਵਾਹ ਲੱਗਦੀ ਆ ਲਾਈ ਜਾਂਦੇ, ਚੂਹੇ ਵਾਂਗੂ ਮੱਠਾ ਮੱਠਾ ਕੰਮ ਆਪਦਾ ਕਰੀ ਜਾਂਦੇ ਰਹਿਣੇ ਹੈਗੇ। ਤੇ ਖੈਰ ਇੰਨੇ ਨਾਲ ਆਹ ਸਰੀਰ ਬੰਦੇ ਦਾ ਸੈੱਟ ਰਹਿੰਦਾ ਹੈਗਾ। ਤੇ ਬਾਕੀ ਧੰਨਵਾਦ, ਕਮੈਂਟ ਬਾਕਸ 'ਚ ਆਪਣੇ ਸੁਝਾਅ ਦਿੰਦੇ ਰਿਹਾ ਕਰੋ, ਕੰਮ ਦੀਆਂ ਗੱਲਾਂ ਬਾਤਾਂ ਸਾਨੂੰ ਸਿੱਖਣ ਨੂੰ ਸੁਣਨ ਨੂੰ ਮਿਲੀ ਜਾਂਦੇ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਸਮਾਂ 12:45 ਵਜੇ ਦਾ ਹੋਇਆ ਤੇ ਠੰਡੀ ਹਵਾ ਚੱਲਦੀ ਆ, ਅੱਜ ਹੋਰ ਡਿਊਟੀ ਲਾਉਣੇ ਆ, ਹਲੇ ਫੇਰ ਦੁਪਹਿਰਾ ਢਾਲਾਂਗੇ ਠਹਿਰ ਕੇ। ਕਿਵੇਂ ਅੱਧੀ ਛੁੱਟੀ ਕਰਤੀ ਕਿ ਮੱਲ? ਚਾਰ ਕੁ ਗੁੱਟੀਆਂ ਤਾਂ ਲਾ ਦਈਏ, ਚੱਲ। ਅੱਖਾਂ ਜਿਹੀਆਂ ਮਸਲੀ ਜਾਂਦਾ ਚੋਬਰ। ਦੱਸ ਦੇ ਕੋਈ ਨਾ, ਉਵੇਂ ਹੀ ਕਰ ਲਾਂਗੇ। ਚੱਲਦੇ ਆ ਕਹਿੰਦਾ। ਉਹ ਦੇਖ ਗੁਆਂਢੀ ਲੱਗੇ ਪਏ ਨੇ ਹਲੇ। ਵੇਲਾ ਹੋਇਆ 4 ਵੱਜ ਕੇ 10 ਮਿੰਟਾਂ ਦਾ। ਹਾਂ, ਲਾਈਟ ਆ ਚੁੱਕੀ ਆ ਮੋਟਰਾਂ ਵਾਲੀ। ਤੇ ਕੱਲ੍ਹ ਚਾਚਾ ਇੱਕ ਪਾਈਪ ਦਾ ਟੋਟਾ ਜਿਹਾ ਚੱਕ ਲਿਆਇਆ ਸੀਗਾ ਇੱਥੇ, ਇਹਨਾਂ ਕੋਲ ਚੱਕਣ ਆਇਆ ਸੀ ਮੈਂ ਵਾਪਸ। ਤੇ ਆਸ਼ੇ ਦਾ ਇੰਜਣ ਧਰਿਆ ਹੋਇਆ ਇੱਧਰ ਇਹਨਾਂ ਨੇ ਖੂਹ ਤੇ। ਹਾਂ, ਉਹੀ ਬਸ ਹਿਸਾਬ ਕਿਤਾਬ ਦਾ, 4 ਇੰਚੀ ਪਾਣੀ, ਹਾਂ, 90 ਕੁ ਫੁੱਟ ਬੋਰ, 10 ਕੁ ਫੁੱਟ ਟੋਆ ਤੇ ਆਸ਼ੇ ਦਾ ਇੰਜਣ ਤੇ ਆ 1 ਲੀਟਰ ਘੰਟੇ ਦਾ, 4 ਇੰਚ ਵਧੀਆ ਪਾਣੀ ਕੱਢੀ ਜਾਂਦਾ ਗਾ।
ਹਾਂ, ਕੰਮ ਲੋਟ ਆ ਇਹਦਾ ਵੀ, ਪੀਟਰ ਵਾਲਾ ਕੰਮ ਹੀ ਆ ਬਸ। ਪੀਟਰ ਤੇ ਵੀ 1 ਲੀਟਰ, 1.25 ਲੀਟਰ, 8 ਦੇ ਇੰਜਣ ਆ ਸਾਡੇ, ਵੱਧ ਤੋਂ ਵੱਧ ਕਿਸੇ ਕੋਲੇ 10 ਦਾ ਇੰਜਣ ਹੁੰਦਾ ਪੀਟਰ ਦਾ। ਇਹ ਆਸ਼ੇ ਦਾ, ਇਹ ਵੀ ਓਨਾ ਕੁ ਤੇਲ ਛਕਦਾ ਗਾ ਡੀਜ਼ਲ। ਤੇ ਬਸ ਡੰਗ ਜਿਹਾ ਲਾਹ ਲੈਂਦੇ ਆ। ਤੇ ਚਾਚੇ ਕੀ ਮੋਟਰ ਵੀ ਉਹ ਉੱਧਰ ਹੈਗੀ ਦੂਰ, ਹਾਂ, ਪਿੱਛੇ ਪਾਈਪ ਲਾਈਨ ਪਿਛਲੇ ਪਾਸੇ, ਉਹ ਉੱਥੇ ਨਿਕਲਦਾ ਉਹਦਾ ਨੱਕਾ ਵਿਚਾਲੇ। ਤੇ ਨਾਲ ਆਹ ਬੋਰ ਚਲਾ ਲੈਂਦੇ ਆ ਝੋਨਾ ਲਾਉਣ ਵੇਲੇ, ਝੋਨਾ ਲੱਗੀ ਜਾਂਦਾ ਅੱਜ। ਹਾਂ, ਤਾਂ ਮਗਰੋਂ ਤਾਂ ਚਲੋ ਮੋਟਰ ਨਾਲ ਔਖਾ ਸੌਖਾ ਡੰਗ ਜਿਹਾ ਲਾਹੀ ਜਾਂਦਾ ਗਾ। ਉਹ ਲੱਗੇ ਪਏ ਆ ਕੱਦੂ ਦੇ। ਆਹ ਪਈ ਆ ਆਪਣੀ 8 ਇੰਚੀ ਪੈਪ, ਇਹਦੀ ਮੈਨੂੰ ਲੋੜ ਸੀਗੀ ਕੱਲ੍ਹ, ਚਾਚੇ ਨੂੰ ਲੋੜ ਸੀ, ਚਾਚਾ ਚੱਕ ਲਿਆ, ਹੁਣ ਆਪਾਂ ਲੈ ਜਾਂਗੇ ਚੱਕ ਕੇ। ਉਹ ਬੱਲੇ। ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਇਹੋ ਜਿਹੀ ਗੱਲਬਾਤ ਹੁੰਦੀ ਆ ਆਹ ਡਰਨੇ ਦੀ। ਹਾਂ, ਸਾਡੇ ਡਰਨਾ ਕਹਿੰਦੇ ਆ, ਤੁਸੀਂ ਦੱਸਿਓ ਬਈ ਇਹਨੂੰ ਕੀ ਕਹਿੰਦੇ ਹੁੰਦੇ ਹੋਗੇ। ਤੇ ਪਨੀਰੀ ਚ ਲਾਇਆ ਹੋਇਆ ਸੀ ਇੱਥੇ, ਪਰ ਫਿਰ ਵੀ ਗਰਮੀ ਦੀ ਨਜ਼ਰ ਲੱਗ ਗਈ ਸੀ। ਹਾਂ, ਖੈਰ ਸੁੱਖ ਨਾਲ ਹੁਣ ਤਾਂ ਸੋਹਣੀ ਆ ਪਨੀਰੀ। ਤੇ ਗਰਮੀ ਵਾਲੇ ਅੱਜ ਵੀ ਜਮਾਂ ਐ ਚੇਚੜੇ ਕੱਢ ਰੱਖੇ ਹੈਗੇ। ਹਾਂ, ਪੂਰੇ ਐਨ ਜਮਾਂ ਅੱਗ ਲਾਈ ਪਈ ਆ, ਕਣੀਆਂ ਕਾਹਦੀਆਂ ਪੈ ਗਈਆਂ ਚਾਰ, ਐਂ ਲੱਗਦਾ ਮੀਂਹ ਦੁਬਾਰੇ ਆਊ। ਹੋ ਗੱਟਾ ਚੱਕ ਦੇਣਾ, ਤੂੰ ਕਿੱਧਰ ਤੁਰਿਆ ਫਿਰਦਾ ਝਰੂੰਗਿਆ? ਇਹ ਭਾਈ ਸਾਡਾ ਝਰੂੰਗਾ ਹੁੰਦਾ, ਕਈਆਂ ਦੀ ਝੋਲੀ ਹੁੰਦੀ ਇਹ। ਆਹ ਰੇਹ ਖਿਲਾਰਨ ਵਾਸਤੇ। ਆ ਜਾ, ਇੱਥੇ ਬਹਿ ਜਾ। ਹੋ ਵਾਹਿਗੁਰੂ। ਨਾ, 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 ਨਾ। ਗੱਗੂ ਨੇ ਵੀ ਲਾ ਲਿਆ ਟਰੈਕਟਰ ਮੋੜ ਕੇ, ਹਰਾ ਵੱਢਣ ਲੱਗ ਗਿਆ ਨੌਜਵਾਨ ਅੱਜ। ਮੈਂ ਕਿਹਾ ਕੋਈ ਗੱਲ ਨਹੀਂ, ਮਾੜਾ ਜਿਹਾ ਤੈਨੂੰ ਟਾਈਮ ਨਾਲ ਘਰੇ ਲੈ ਚੱਲਾਂਗੇ। ਕੱਲ੍ਹ ਮੈਨੂੰ ਗਿਲੇ ਸ਼ਿਕਵੇ ਜਿਹੇ ਕਰਦਾ ਸੀਗਾ ਕਿ ਮੈਨੂੰ ਕਹਿੰਦਾ ਤੂੰ ਲੇਟ ਬਾਹਲਾ ਕਰਾ ਤਾ। ਕੱਲ੍ਹ ਰਾਤ ਅਸੀਂ 9 ਵਜੇ ਘਰੇ ਵੜੇ ਆ ਜਾ ਕੇ, ਤੇ ਕੁਛ ਤਾਂ ਰਾਤ ਦਾ ਗੁੱਸੇ ਮੁੱਸੇ ਹੀ ਸੀਗਾ ਮਾੜਾ ਮਾੜਾ ਜਿਹਾ ਮੇਰੇ ਨਾਲ, ਤੇ ਟਾਈਮ ਨਾਲ ਘਰੇ ਜਾਣਾ ਸੀਗਾ ਕਹਿੰਦਾ। ਮੈਂ ਕਿਹਾ ਕੋਈ ਨਹੀਂ। ਕੱਲ੍ਹ ਅਸੀਂ ਪਾਣੀ ਬਦਲਣਾ ਸੀਗਾ 8:15 ਵਜੇ, ਤਾਂ ਮੈਂ ਕਿਹਾ ਇਹਨੂੰ ਨਾਲੇ ਤਾਂ ਆਪਦਾ ਕੰਮ ਕਾਰ ਕਰਦੇ ਆ, ਸੁਹਾਗਾ ਸੁਹਾਗਾ ਜਿਹਾ ਫੇਰ ਲੈਂਦੇ, ਨਾਲੇ ਮੈਂ ਕਿਹਾ ਹਰਾ ਚਾਰਾ ਕੋਈ ਗੱਲ ਨਹੀਂ, ਲੇਟ ਵੱਢਿਆ ਜਾਊਗਾ। ਇੱਕ ਦੋ ਛੋਟੇ ਮੋਟੇ ਜਿਹੇ ਕੰਮ ਸੀ, ਉਹ ਕਰ ਗਏ। ਤੇ ਅੱਜ ਮੈਂ ਕੋਈ ਨਾ ਮਾੜਾ ਟਾਈਮ ਨਾਲ ਹਰਾ ਵੱਢ ਲਾ ਤੇ ਟਾਈਮ ਨਾਲ ਆਪਾਂ ਨਿਕਲ ਚੱਲਾਂਗੇ 6 ਕੁ ਵਜੇ। ਹਾਂ, ਸਲਾਹ ਤਾਂ ਇਹ ਕਰੀ ਸੀਗੀ, ਉਧਰ ਕਿੱਲੇ 'ਚ ਪਾਣੀ ਛੱਡਿਆ ਹੋਇਆ, ਉਦੋਂ ਬਾਅਦ ਇਹਦੇ 'ਚ ਛੱਡ ਕੇ ਵਗ ਜੂਆਂ 2 ਕੁ ਕਿੱਲਿਆਂ 'ਚ ਇੱਧਰ। ਫਿਰ 8:30 ਵਜੇ ਪਾਣੀ ਦੁਬਾਰੇ ਬਦਲਣ ਆ ਜੂਆਂ ਬੰਬੂ ਘਾਟ ਤੇ। ਹਾਂ, ਤੇ ਖੈਰ ਸੋਹਣਾ ਨਜ਼ਾਰਾ ਗਰਮੀ ਦਾ।
ਠੀਕ ਆ, ਮਾੜਾ ਜਿਹਾ ਹੋਰ ਤੇਜ਼ ਜਾਣ ਦੇ। ਅੱਧੇ ਬ੍ਰੇਕ ਤੇ ਟਾਇਰ ਇਹ ਸਾਡਾ ਮੁੰਡਾ ਹੀ ਘਸਾ ਦਿੰਦਾ। ਇਹ ਕੀ ਕਰਦੇ ਹੁੰਦੇ ਆ, ਜਦੋਂ ਪਤਾ ਹੁੰਦਾ ਆਪਾਂ ਹੋ ਉੱਥੇ ਗੱਡੀ ਰੋਕਣੀ ਆ, ਇੱਥੋਂ ਦੇਣ ਲੱਗ ਜਾਣਗੇ ਰੇਸ, ਉਹ ਉੱਥੇ ਜਾ ਕੇ ਬ੍ਰੇਕ ਮਾਰਨੇ ਹੁੰਦੇ ਆ। ਕੋਈ ਗੱਡੀ ਤੁਸੀਂ ਪਹਿਲਾਂ ਹੀ ਹੌਲੀ ਕਰ ਲਿਆ ਕਰੋ, ਇੱਥੇ ਬ੍ਰੇਕਾਂ ਦੀ ਲੋੜ ਹੀ ਨਾ ਪਵੇ ਗੱਗੂਆ। ਆ ਫਿਰ ਮੈਨੂੰ ਆਖੂ ਐਂ ਕੀ ਹੁੰਦਾ, ਉਹ ਮਾਰੀ ਜਾਂਦਾ ਤੂੰ, ਐਂ ਕਹਿਣਾ ਹੁੰਦਾ ਨਾ। ਬਹੁਤ ਸੋਹਣਾ ਫਰੇਮ ਲੱਗੀ ਜਾਂਦਾ ਇਸ ਟਾਈਮ। ਹਾਂ, ਗੱਗੂ ਨੱਕਾ ਮੋੜਦਾ ਹੋਇਆ ਸਾਹਮਣੇ ਡੇਕ ਸਕਰੀਨ ਦੇ ਵਿਚਾਲੇ, ਤੇ ਇਧਰ ਟੰਬੇ ਤੇ ਲਟਕਦੇ ਹੋਏ ਖੇਤ ਕੰਮ ਕਰਨ ਵਾਲੇ ਲੋਰ ਤੇ ਝੱਗਾ ਮਨਪ੍ਰੀਤ ਦਾ, ਤੇ ਵਿਚਾਲੇ ਵਰਦੀਆਂ ਹੋਈਆਂ ਮੋਟਰਾਂ। ਦੁਪਹਿਰ ਬਾਅਦ ਥੋੜੀ ਜਿਹੀ ਡੱਕਿਆਂ ਵਾਲੀ ਡਿਊਟੀ ਲਾਉਣ ਤੋਂ ਬਾਅਦ ਨੌਜਵਾਨ ਆਸੇ-ਪਾਸੇ ਵਾਲੇ ਕੰਮਾਂ ਤੇ ਹੋ ਗਏ ਹੁਣ। ਹਾਂ, ਤਿੰਨ ਕੁ ਚਾਰ ਕੁ ਖੜੇ ਆ ਗੱਗੂ ਝਿੰਜਣ ਜੇ ਆ, ਦੋ ਉਰਲੀ ਕਿਆਰੀ ਚ ਆ, ਦੋ ਪਰਾਂ ਨੇਗੇ। ਕੁਛ ਨਹੀਂ ਹੁੰਦਾ, ਪੋਲੇ ਪੋਲੇ ਜੇ ਪੈਰ ਧਰ ਲੈ, ਪੈਰ ਸਿਰ ਤੇ ਰੱਖ ਲੈ ਓਏ। ਠੀਕ ਹੈ, ਮੁੱਕਰ ਗਿਆ ਬਈ ਨੌਜਵਾਨ, ਕਹਿੰਦਾ ਮੈਂ ਨਹੀਂ ਪੱਟ ਕੇ ਲਿਆਉਂਦਾ। ਠੀਕ ਹੈ, 5 ਵਜੇ ਦਾ ਟਾਈਮ ਤੇ ਸੂਰਜ ਪੂਰਾ ਕਾਇਮ। ਹਾਂ, ਦੁਪਹਿਰੇ ਜਿਹੇ ਦੀਆਂ ਪੂਰੀਆਂ ਗਰਦਾਂ ਠਾ ਰੱਖੀਆਂ ਗਰਮੀ ਵਾਲੀਆਂ। ਤੇ ਇੱਧਰ ਜਿਹੜੀ ਗਵਾਂਢੀਆਂ ਦੀ ਮੋਟਰ ਦਿਖਾਈ ਜਾਂਦਾ ਸੀ ਪਹਿਲਾਂ ਮੈਂ, ਸੋਲਰ ਮੋਟਰ 7.5 ਦੀ, ਤੇ ਉਹੀ ਬੋਰ 90 ਕੁ ਫੁੱਟ ਡੂੰਘਾ ਤੇ 3 ਇੰਚੀ ਪਾਣੀ ਆ ਪੂਰਾ ਦੈਂ ਦੈਂ ਵਰਦੀ ਹੈਗੀ। ਤੇ ਸਾਰਾ ਦਿਨ 3 ਇੰਚ ਪਾਣੀ ਨੇ ਚੱਲੀ ਜਾਣਾ, ਚੱਲੀ ਜਾਣਾ। ਤੇ 1.25 ਲੱਖ ਰੁਪਏ ਚ ਮਾੜਾ ਵੀ ਕੋਈ ਨਹੀਂ। 1,13,629 ਰੁਪਏ, 75% ਸਬਸਿਡੀ ਆ ਸਾਡੇ ਇੱਧਰ ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਓਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂ ਹਾਂ ਤੈਂ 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 ਤੈਂ। ਹਾਂ, ਪਾਈਪ ਦੇ ਉੱਤੋਂ ਦੀ ਡਿੱਗਦਾ ਹੋਇਆ ਪਾਣੀ, ਬਹੁਤ ਹੀ ਝਰਨੇ ਵਾਲਾ ਆ ਖੂਬਸੂਰਤ ਜਿਹਾ ਮਾਹੌਲ ਆ ਲੱਗੀ ਜਾਂਦਾ ਗਾ। ਖੈਰ ਸ਼ਾਮ ਦਾ ਟਾਈਮ, ਹਾਂ, ਨੀਰੇ ਚਾਰੇ ਦਾ। ਹਾਂ, ਗੱਗੂ ਨੇ ਤਾਂ ਵੱਢ ਕੇ ਜਿਹੜੀ ਲੱਦ ਕੇ ਖੜਾ ਰੱਖੀ ਆ ਤੇ ਆਪਣਾ ਆਹ ਵੱਢ ਉਡੀਕੀ ਜਾਂਦਾ। ਦਾਤੀ ਕਹਿੰਦੀ ਆ, ਆਵਾਜ਼ਾਂ ਮਾਰਦੀ ਆ, ਆ ਜਾ ਸ਼ੇਰ ਬੱਗਿਆ, ਗਰਮੀ ਤਾਂ ਐਂ ਹੀ ਰਹੂਗੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
ਸਮੇਂ ਦੀਆਂ ਸੂਈਆਂ ਨੇ 6 ਵਜੇ ਨੂੰ ਹੱਥ ਲਾ ਲਿਆ ਤੇ ਆਪਾਂ ਹਰਾ ਚੱਕ ਕੇ ਗੱਡੀ 'ਚ ਪਾ ਲਿਆ। ਤੇ ਇੱਧਰ ਨੌਜਵਾਨ ਉਹ ਸਾਹਮਣੇ, ਹਾਂ, ਹੋਇਆ ਪਿਆ ਖਾਪਾ ਖੂਨ। ਕਿੱਲਾ ਵਾਟ ਖਾਲ 'ਚ ਉਹਨੇ ਮਿੱਟੀ ਕੱਢਤੀ ਚੋਬਰ ਨੇ। ਤੇ ਦੂਜਾ ਚੋਬਰ ਆਪਣਾ ਮਨਪ੍ਰੀਤ ਦੁਪਹਿਰ 'ਚ ਘਰੇ ਚਲਾ ਗਿਆ ਸੀ ਦੁਪਹਿਰ ਵਾਲੀ ਚਾਹ ਪੀਣ ਤੋਂ ਬਾਅਦ। ਇੱਕ ਤਾਂ ਨੇਈ 'ਚ ਉਹਨੇ ਯੂਰੀਆ ਪਾਉਣੀ ਸੀ ਤੇ ਦੂਜਾ ਉਹਨੇ ਖੇਡਣ ਜਾਣਾ ਸੀ ਵਾਲੀਬਾਲ। ਕਹਿੰਦਾ ਮੈਂ ਟਾਈਮ ਨਾਲ ਨਹਾ ਧੋ ਲੂੰਗਾ। ਅਸੀਂ ਕਿਹਾ ਕੋਈ ਚੱਕਰ ਨਹੀਂ, ਜਾ ਤੂੰ। ਤੇ ਇੱਧਰ ਆ ਜਿਹੜਾ ਨੌਜਵਾਨ ਗੱਗੂ ਆ, ਇਹ ਮੇਰੇ ਚਾਚੇ ਦਾ ਮੁੰਡਾ। ਤੇ ਇੱਕ ਵੀਰ ਪੁੱਛਦਾ ਸੀਗਾ ਬਾਈ ਕਿ ਗੱਗੂ ਨਾਲ ਵਾਹੀ ਇਕੱਠੀ ਆ ਕਿ ਕੀ ਹਿਸਾਬ ਕਿਤਾਬ ਆ। ਤੇ ਆ ਵਾਹੀ ਸਾਡੀ ਅੱਡੋ ਅੱਡ ਆ, ਅਸੀਂ ਅੱਡੋ ਅੱਡ ਆਂ, ਚਾਚੇ ਤਾਇਆਂ ਦੇ ਮੁੰਡੇ ਸਾਰੇ। ਤੇ ਕੰਮਕਾਰ ਅਸੀਂ ਸਾਂਝਾ ਕਰ ਲੈਂਦੇ ਹਾਂ ਰਲ ਮਿਲ ਕੇ। ਹਾਂ, ਜਿਵੇਂ ਕਹਿੰਦੇ ਹੁੰਦੇ ਆ, ਯਾਰੀ ਦੋਸਤੀ ਪੱਕੀ, ਖਰਚਾ ਆਪੋ ਆਪਣਾ। ਆਸ਼ਾ ਟਰੈਕਟਰ ਇਹ ਗੱਗੂ ਦਾ, ਆਪਣੇ ਲਵੇ ਦੂਜਾ ਉਹ ਜਿਹੜਾ ਸੋਨਾਲੀਕਾ। ਤੇ ਤੇਲ ਪਾਣੀ ਆਪਦਾ ਹਿਸਾਬ ਮਿਣ ਕੇ ਰੱਖੀਦਾ। ਗੇਜਾਂ ਆਪੋ ਆਪਦੇ ਟਰੈਕਟਰਾਂ ਦੀਆਂ ਹੈਗੀਆਂ ਨੇ। ਜਮਾਂ ਲੀਟਰ ਨਹੀਂ ਉਰੇ ਪਰੇ ਹੋਣ ਦਿੰਦੇ। ਜੇ ਇੱਕ ਅੱਧਾ ਲੀਟਰ ਉਰੇ ਪਰੇ ਹੋ ਵੀ ਜਾਏ ਤੇ ਆਪਾਂ ਕਦੇ ਇੰਨਾ ਕਦੇ ਕਰਿਆ ਨਹੀਂ। ਤੇ ਜਿਹੜਾ ਇੰਨਾ ਉਹ 100-100, 50-50 ਗ੍ਰਾਮ ਦਾ ਕਰਦੇ ਹੁੰਦੇ ਆ, ਤੇ ਉਹ ਕਹੇ ਜੀ ਸਾਂਝ ਵੀ ਫਿਰ ਰੱਖਦੇ ਨਹੀਂ ਹੁੰਦੇਗੇ। ਤੇ ਗੱਗੂ, ਇੱਧਰ ਹੱਥ ਕੱਢੀਂ। ਹਾਂ, ਤੇ 11 ਵਾਲੀ ਚਾਹ ਪੀਣ ਤੋਂ ਬਾਅਦ ਸਾਡੀ ਸੁਲ੍ਹਾ ਸਫਾਈ ਹੋ ਗਈ ਸੀ ਤੜਕੇ। ਅਸਲ 'ਚ ਗੱਲ ਕੀ ਹੋਈ, ਇਹ ਨੌਜਵਾਨ ਕਹਿੰਦਾ ਮੇਰੀ ਚੀਚੀ ਆ ਗਈ ਸੀ ਸੁਹਾਗੀ ਥੱਲੇ। ਹਾਂ, ਤਾਂ ਬਸ ਇੱਕ ਊਂ ਗਰਮੀ ਹੁੰਦੀ ਹੈਗੀ ਤੜਕੇ ਤਾਂ, ਵੈਸੇ ਠੰਡਾ ਸੀ ਮੌਸਮ, ਤੇ ਐਂ ਮਾੜਾ ਜਿਹਾ ਮਾਹੌਲ ਭਖ ਜਾਂਦਾ ਗਾ। ਤੇ ਇੰਨਾ ਕੁ ਤਾਂ ਕਦੇ ਕਦਾਈ ਹੁੰਦਾ ਹੀ ਰਹਿੰਦਾ, ਦੋ ਭਾਂਡੇ ਖੜਕਦੇ ਹੀ ਰਹਿੰਦੇ ਆ ਵੱਸਦੇ ਘਰਾਂ 'ਚ। ਪਰ ਐਂ ਨਹੀਂ ਹੋਇਆ ਕਦੇ ਵੀ ਕੰਮ ਡਾਂਗੋ ਸੋਟੀ ਹੋ ਗਿਆ ਵੀ ਤੂੰ ਆਪਦਾ ਕਰ, ਅਸੀਂ ਆਪਦਾ ਕਰਦੇ ਆਂ। ਤੇ ਇਹੋ ਜਿਹੀ ਗੱਲਬਾਤ ਨਹੀਂ ਹੋਈ, ਖੈਰ ਸੁੱਖ ਪਰਮਾਤਮਾ ਵੱਲੋਂ ਮਿਹਰਬਾਨੀ ਆ। ਤੇ ਤੁਹਾਡੀ ਵੀ ਸਾਰਿਆਂ ਦੀ ਮਿਹਰਬਾਨੀ ਜਿਹੜੇ ਹੌਸਲਾ ਅਫਜ਼ਾਈ ਦਿੰਦੇ ਹੋ ਬਈ, ਤੇ ਸੋਹਣੇ ਜਿਹੇ ਕਮੈਂਟ ਕਰ ਦਿਆ ਕਰੋ ਵੀ ਇੰਨੇ ਨਾਲ ਸਾਡਾ ਹੌਸਲਾ ਹੋਰ ਵੱਧ ਜਾਂਦਾ ਤੇ ਰਲ ਮਿਲ ਕੇ ਕੰਮ ਕਰਦੇ ਰਹਿੰਦੇ ਆ। ਤੇ ਇੱਧਰੋਂ ਖਾਲ ਦੀ ਤੁਹਾਨੂੰ ਸੂਰਤ ਦਿਖਾਈਏ ਮਾੜਾ ਜਿਹਾ ਇੱਕ ਨੰਬਰ ਤੇ ਕਰਕੇ। ਹਾਂ, ਇਹੋ ਜਿਹਾ ਬਣਾ ਲਿਆ ਚੋਬਰ। ਵੈਸੇ ਇਹ ਘੜਿਆ ਘੜਾਇਆ ਤਾਂ ਸੀਗੇ ਪਹਿਲਾਂ, ਇਹ ਮਿੱਟੀ ਰੇਗ ਕੱਢੀ ਨਹੀਂ ਸੀ ਇਸ ਵਾਰ। 6 ਮਹੀਨਿਆਂ ਬਾਅਦ ਅਸੀਂ ਖਾਲਾਂ ਚੋਂ ਇੰਨੀ ਨਿੱਕੀ ਝੁੱਟੀ ਲਾਉਂਦੇ ਹੁੰਦੇ ਆਂਗੇ। ਇਹ ਖਾਲ ਰਹਿੰਦਾ ਇੱਕ, ਉਹ ਸਾਹਮਣੇ ਜਿੱਥੇ ਟਰੈਕਟਰ ਖੜਾ, ਉੱਥੇ ਨਵਾਂ ਖਾਲ ਬਣਾਇਆ। ਹਾਂ, ਉਹਦੀ ਗੱਲਬਾਤ ਤੜਕੇ ਵੇਖਦੇ ਆਂਗੇ। ਤੇ ਫਿਲਹਾਲ ਗੱਗੂ ਨਾਲ ਵਾਅਦਾ ਕਰਿਆ ਸੀ ਤੈਨੂੰ 6 ਵਜੇ ਨੂੰ ਘਰ ਨੂੰ ਤੋਰ ਲੂੰਗਾ, ਤੇ 6 ਵੱਜ ਕੇ 5-7 ਕੁ ਮਿੰਟ ਹੋ ਗਏ ਆ, 5 ਕੁ ਮਿੰਟ। ਤੇ ਹੁਣ ਘਰਾਂ ਨੂੰ ਰਵਾਨਾ ਹੁੰਦੇ ਆ ਗੱਡੀ ਲਿਜਾ ਕੇ, ਤੇ ਫਿਰ 8:30 ਵਜੇ ਆ ਕੇ ਉਹ ਪਾਣੀ ਸਾਹਮਣੇ ਪਈ ਜਾਂਦਾ ਜਿਹੜਾ, ਨੱਕਾ ਦੁਬਾਰੇ ਇੱਧਰ ਛੱਡ ਜੂੰਗਾ।
ਹਾਂ, ਆਉਂਦੇ ਜਾਂਦੇ ਭਾਖੜਾ ਨਹਿਰ ਨਾ ਦਿਖਾਈਏ, ਇਹ ਤਾਂ ਹੋ ਨਹੀਂ ਸਕਦਾ। ਤੇ ਇੱਧਰ ਪਿੰਡ ਆ ਅੱਗੇ ਕਾਲਿਆਂ ਵਾਲੀ ਸਾਈਡ ਤੇ ਜਗਮਾਲ ਵਾਲੀ, ਉੱਥੋਂ ਇੱਕ ਵੀਰ ਕਹਿੰਦਾ ਸੀ ਬਾਈ ਤੁਹਾਡੇ ਨਹਿਰ ਟੁੱਟਣ ਕਰਕੇ ਸਾਡੇ ਇੱਥੇ ਉਦਣ ਦੀ ਨਹਿਰ ਅੱਧੀ ਵਗਦੀ ਆ। ਕਾਹ ਤੋਂ ਬਾਈ ਸਮਝ ਨਹੀਂ ਲੱਗੀ, ਇੱਥੇ ਤਾਂ ਉਦਣ ਦੀ ਭਰੀ ਵਗਦੀ ਆ, ਅਗਲੇ ਦਿਨ ਹੀ ਫੁੱਲ ਭਰਤੀ ਸੀ ਨਹਿਰ। ਹਾਂ, ਉਦਣ ਰਾਤ ਨੂੰ ਪਾਣੀ ਘਟਾਇਆ ਸੀ। ਕੀ ਹਾਲ ਨੇ ਜੀ? ਠੀਕ ਹੈ ਜੀ। ਤੇ ਇਧਰੋਂ ਨੌਜਵਾਨ ਹਰੇ ਵਾਲੀ ਟੀਸੀ ਤੇ ਚੜ੍ਹਿਆ ਬੈਠਾ। ਐਂ ਕਾਹਤੋਂ ਮੂੰਹ ਕਰਿਆ?
ਕੱਟੇ ਵਾਂਗੂ।
ਕੱਟੇ ਵਾਂਗੂ। ਅੱਜ ਸਕੂਲ ਲੱਗਿਆ ਸੀ ਪਹਿਲੇ ਦਿਨ, ਮੈਡਮਾਂ ਨੇ ਸੇਕੀਆਂ ਸੀ?
ਨਾ ਨਾ, ਮੈਡਮਾਂ ਨੇ ਲਾਈਆਂ ਹੀ ਨਹੀਂ, ਕਹਿੰਦੀਆਂ ਪਹਿਲੇ ਦਿਨ ਨਹੀਂ ਲਾਦੇ, ਦੂਜੇ ਦਿਨ ਲਾਵਾਂਗੇ।
ਹੈਂ? ਦੂਜੇ ਦਿਨ ਲਾਵਾਂਗੇ। ਹੋਮਵਰਕ ਕਰਕੇ ਲੈ ਕੇ ਸਾਰਾ ਤਾਂ ਅੱਜ? ਹੈਂ?
ਚਾਚਾ, ਆਏਂ ਹੱਥ ਧਰੇ ਹੋਏ।
ਕਿਵੇਂ ਧਰਾਂ?
ਆਏਂ।
ਕਰ ਜਾ ਯਾਰ। ਇਹ ਆ ਲਓ, ਧਰ ਲਿਆ। ਉਹ ਰੇਤ ਉਹ ਲੱਗਿਆ ਹੋਇਆ ਉਧਰ, ਮੈਂ ਗੇਟ ਖੋਲ੍ਹਣਾ ਸੀਗਾ ਯਾਰ, ਗੱਗੂ ਬਾਜਾਂ ਮਾਰੀ। ਸਹਿਜ, ਤੁਸੀਂ ਇੱਥੇ ਕਿੱਧਰ ਚੜ੍ਹੀ ਜਾਂਦੇ ਹੋ ਪੁੱਤ ਟਰੈਕਟਰ ਤੇ? ਜੀ ਲੱਗ ਗਿਆ ਸਹਿਜ ਸਕੂਲ ਚ ਅੱਜ?
ਆਪਣਾ ਬਾਹਲਾ ਲੱਗਿਆ।
ਹੈਂ? ਤਾਂ ਅੱਜ ਤੇਰਾ ਸਕੂਲ ਚ ਜੀ ਆ ਗਿਆ ਸੀ? ਘੱਟ ਲੱਗਿਆ। ਠੀਕ ਹੈ, ਚੰਗਾ, ਹਰਾ ਲਾ ਦਈਏ। ਆ ਜਾਓ ਮੈਂ। ਠੀਕ ਹੈ, ਵੇਲਾ ਹੋ ਗਿਆ ਪੂਰਾ 8 ਵਜੇ ਦਾ ਇਸ ਵਕਤ। ਹਾਂ, ਪ੍ਰਸ਼ਾਦਾ ਪਾਣੀ ਛਕ ਲਿਆ ਬਿਨਾਂ ਨਹਾਤੇ ਧੋਤੇ ਤੋਂ, ਭੁੱਖ ਲੱਗੀ ਸੀਗੀ, ਮੂੰਹ ਹੱਥ ਧੋ ਕੇ ਆਪਦੇ ਚਾਰ ਰੋਟੀਆਂ ਰੋਂਬੜਤੀਆਂ।
ਗਰਮੀ ਵਾਲੀ ਕਰ
ਤੇ ਫਿਲਹਾਲ ਦੁਬਾਰੇ ਖੇਤ ਜਾਣਾ, ਨੱਕਾ ਬੰਨਾ ਬਦਲ ਕੇ ਤੇ ਆ ਕੇ ਦੁਬਾਰੇ ਫਿਰ ਨਹਾ ਕੇ ਫਿਰ ਆਰਾਮ ਫਰਮਾਵਾਂਗੇ। ਤੇ ਇੱਕ ਬਾਈ ਸਿਫਾਰਸ਼ ਲਵਾਉਂਗਾ ਮਾਤਾ ਤੋਂ, ਕਹਿੰਦਾ ਬਾਈ ਮਾਤਾ ਨੂੰ ਕਹਿੰਦਾ ਕਹੋ ਵੀ 35 ਮਿੰਟਾਂ ਦਾ ਬਲੌਗ ਬਣਾ ਦਿਆ ਕਰੋ।
ਬੜੀ ਗੱਲ ਆ, ਤੂੰ ਬਣਾਈ ਚੱਲਿਆ ਕਰ, ਪੈਂਤੀ ਦਾ ਵੀ ਚਾਹੀਦਾ ਬਣਾ ਦਿਆ ਕਰ।
ਐ ਨਹੀਂ ਬਣਦਾ ਉਹ ਬਾਈ, ਕੰਮ ਕਾਰ ਦਾ ਹਿਸਾਬ ਕਿਤਾਬ ਹੁੰਦਾ, ਕਈ ਵਾਰੀ ਗਰਮੀ ਗੁਰਮੀ ਮੰਨ ਜਾਂਦਾ ਸਰੀਰ ਹੈ ਨਾ, ਉਹੋ ਜਿਹੀ ਕਈ ਵਾਰੀ ਅੰਦਰੋਂ ਮਨ ਵੱਧ ਘੱਟ ਹੁੰਦਾ ਗਾ ਤਾਂ ਉਹੋ ਜਿਹੀ ਗੱਲਬਾਤ ਹੋ ਜਾਂਦੀ ਹੈ, ਕਈ ਵਾਰੀ ਵੱਧ ਬਣ ਜਾਂਦਾ, ਕਦੇ ਘੱਟ ਬਣ ਜਾਂਦਾ, ਹਾਂ ਉਹੋ ਜਿਹੀ ਗੱਲਬਾਤ ਹੋ ਜਾਂਦੀ ਹੈਗੀ।
ਹੋਰ। ਉਹ ਇੱਕ ਤਾਂ ਗਰਮੀ ਬਾਹਲੀ ਆ ਗਈ। ਹੋਰ ਗਰਮੀ ਬਾਹਲੀ ਆ ਗਈ, ਬੇਜਾ ਜ਼ਿਆਦਾ ਗਰਮੀ ਆ।
ਕੋਸ਼ਿਸ਼ ਕਰਿਆ ਕਰਾਂਗੇ। ਸਿਰ ਮੱਥੇ ਤੁਹਾਡੀ ਗੱਲਬਾਤ, ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਸਮਾਂ ਕੱਢ ਕੇ ਪਰਿਵਾਰਾਂ ਸਮੇਤ ਸਾਨੂੰ ਵੇਖਦੇ ਆ। ਬਹੁਤ ਸਾਰੇ ਅੰਦਰੋਂ ਬਾਹਰੋਂ ਫੋਨ ਕਰਦੇ ਆ ਜਿਹੜੇ, ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ, ਸੁਨੇਹੇ ਭੇਜਣ ਵਾਲੇ ਸਾਰੇ ਵੀਰਾਂ ਦਾ।
ਧੰਨਵਾਦ, ਸਤਿ ਸ੍ਰੀ ਅਕਾਲ ਬੇਟਾ, ਮੇਰੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ।
ਹਾਂ
ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ ਤੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰ ਦਿਆ ਕਰੋ। ਜਾਂਦੇ ਜਾਂਦੇ ਮੇਰੇ ਸ਼ੇਰ ਬੱਗੇ ਬਾਹਲੇ ਸਿਆਣੇ ਨੇਗੇ, ਬਹੁਤ ਮੋਹ ਆਉਂਦਾ ਜਿੰਨੇ channel ਤੇ ਜੁੜੇ ਹੋ, ਮੇਰੇ ਭੈਣ ਭਾਈ ਭਰਜਾਈ ਤੇ ਭਾਣਜੇ ਭਾਣਜੀਆਂ ਸਭ ਨੂੰ ਸਤਿ ਸ੍ਰੀ ਅਕਾਲ ਦੁਬਾਰਾ।
ਹਾਂ ਸਾਰੇ ਬਹੁਤ ਸਾਰੇ ਵੀਰ ਮੈਂ ਇਹੀ ਸੁਨੇਹਾ ਭੇਜ ਦਿੰਦੇ ਆ ਕਿ ਸਾਡੀ ਮਾਤਾ ਵਰਗੇ ਲੱਗਦੇ ਆ ਰੋਟੀ ਪਕਾਉਂਦੇ ਚੁੱਲ੍ਹੇ ਮੂਹਰੇ, ਫਿਰ ਆਹ ਮੋਹ ਆਉਂਦਾ ਦੇਖ ਕੇ।
ਹਾਂ, ਮੋਹ ਤਾਂ ਆਉਣਾ ਹੀ ਸੀਗਾ ਫਿਰ।
ਹਾਂ ਹਾਂ, ਤੁਸੀਂ ਵੀ ਬਈ ਸਾਡਾ ਪਰਿਵਾਰ ਹੋ ਸਾਰੇ ਜਿਹੜੇ ਸਾਡੇ ਨਾਲ ਜੁੜੇ ਹੋਏ ਹੋਗੇ ਤੇ
ਹੋਰ ਇੱਕ ਵੀਡੀਓ 'ਚ ਮੈਂ ਦੇਖੀ ਤੇ ਉਹਦੀ ਮਾਂ ਵੀ ਰੋਟੀਆਂ ਪਕਾਈ ਜਾਂਦੀ ਆ ਇਕੱਲੀ, ਵੀਡੀਓ ਜੀ ਬਣਾਈ ਆ ਤੇ ਮੈਂ ਕਿਹਾ ਲੈ ਵਿਚਾਰੀ ਆ ਵੀ ਮੇਰੇ ਵਰਗੀ ਨੇ।
ਵਧੀਆ ਲੱਗਦਾ ਹੁੰਦਾ ਨਾ ਕਿਸੇ ਨੂੰ ਦੇਖਦੇ ਜਦੋਂ।
ਹੋਰ ਵਧੀਆ।
ਹਾਂ, ਤੇ ਇੰਨੀ ਕੁ ਗੱਲਬਾਤ ਸੀ, ਫਿਲਹਾਲ ਦੁਬਾਰੇ ਜਾਣਾ ਖੇਤ।
ਚੰਗਾ ਬੇਟਾ, ਬਾਏ ਤੁਹਾਨੂੰ ਸਾਰਿਆਂ ਨੂੰ। ਚਲੋ ਧੰਨਵਾਦ।
ਹਾਂ ਠੀਕ ਹੈ ਮਾਤਾ ਜੀ, ਧੰਨਵਾਦ। ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ, ਜੁੜੇ ਰਹੋ channel ਦੇ ਨਾਲ। ਬਹੁਤ ਸਾਰਾ ਧੰਨਵਾਦ ਇੱਕ ਵਾਰ ਤੋਂ ਫਿਰ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ, ਜੁੜੇ ਰਹੋ channel ਦੇ ਨਾਲ।